ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਦਾ ਕੰਮ ਮੁਕੰਮਲ ਹੋ ਚੁੱਕਿਆ ਹੈ ਅਤੇ 17 ਦਸੰਬਰ ਯਾਨੀ ਕਿ 2 ਦਿਨ ਬਾਅਦ ਨਤੀਜੇ ਆਉਣਗੇ। ਇਹਨਾਂ ਚੋਣਾਂ ਦੇ ਵਿੱਚ ਲਗਭਗ 50% ਵੋਟਾਂ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਪਿੰਡਾਂ ਦੀਆਂ ਜਿਹੜੀਆਂ ਬਲਾਕ ਸਮਿਤੀਆਂ ਅਤੇ ਜ਼ਿਲ੍ਹਾ ਪ੍ਰੀਸ਼ਦ ਨੇ ਜ਼ੋਨਾਂ ਦੇ ਵਿੱਚ ਪਈਆਂ ਨੇ, ਤਾਂ ਲਗਭਗ 50% ਦੇ ਨਜ਼ਦੀਕ VOTING ਪੈਣ ਦਾ ਪ੍ਰਭਾਵ ਇਹ ਦਰਸਾਉਂਦਾ ਹੈ ਕਿ ਪੰਜਾਬ ਦੇ ਵਿੱਚ ਲੋਕਾਂ ਨੂੰ ਕੋਈ ਜ਼ਿਆਦਾ ਦਿਲਚਸਪੀ ਨਹੀਂ ਸੀ ਇਹਨਾਂ ਚੋਣਾਂ ਦੇ ਵਿੱਚ। ਪਰ ਜਿਹੜੀ ਵੀ VOTING ਹੋਈ ਹੈ, ਉਸ ਦੇ ਆਧਾਰ ਤੇ ਹੁਣ ਨਤੀਜੇ ਆ ਜਿਹੜੇ 17 ਦਸੰਬਰ ਨੂੰ ਆਉਣਗੇ ਤੇ ਉਦੋਂ ਤੱਕ ਸਾਰੇ ਉਮੀਦਵਾਰ ਜਿਨ੍ਹਾਂ ਦੇ ਵੱਲੋਂ ਇਹ ਚੋਣ ਲੜੀ ਗਈ ਹੈ, ਉਹਨਾਂ ਦੇ ਸਾਹ ਸੁੱਕਣੇ ਪਏ ਰਹਿਣਗੇ। ਤੇ ਹੁਣ ਇਹਨਾਂ ਚੋਣਾਂ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਵੀ ਆਪਣੀ ਵੋਟ ਆ ਜਿਹੜੀ ਪਿੰਡ ਮੰਗਵਾਲ ਦੇ ਵਿੱਚ ਪਾਈ ਗਈ ਹੈ। ਸੁਖਬੀਰ ਸਿੰਘ ਬਾਦਲ ਨੇ ਆਪਣੇ ਜੱਦੀ ਪਿੰਡ ਬਾਦਲ ਦੇ ਵਿੱਚ ਵੋਟ ਪਾਈ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਸਿਆਸੀ ਸ਼ਖਸੀਅਤਾਂ ਦੇ ਵੱਲੋਂ ਆਪਣੀ VOTING ਦੇ ਹੱਕ ਦਾ ਇਸਤੇਮਾਲ ਕੀਤਾ ਗਿਆ ਹੈ। ਜੇ ਗੱਲ ਕਰੀਏ ਇਹਨਾਂ ਚੋਣਾਂ ਦੇ ਵਿੱਚ ਧੱਕੇਸ਼ਾਹੀ ਦੇ ਇਲਜ਼ਾਮ ਤਾਂ ਪਹਿਲਾਂ ਹੀ ਲੱਗ ਰਹੇ ਸੀ ਤੇ ਕੁਝ ਥਾਵਾਂ ਦੇ ਵਿੱਚੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਜਿਹੜੀਆਂ ਉਹਨਾਂ ਗੱਲਾਂ ਨੂੰ ਪੁਖਤਾ ਕਰਦੀਆਂ ਨੇ ਜਿਹੜੇ ਇਲਜ਼ਾਮ ਵਿਰੋਧੀ ਪਾਰਟੀਆਂ ਸਰਕਾਰ ਦੇ ਉੱਤੇ, ਆਮ ਆਦਮੀ ਪਾਰਟੀ ਦੇ ਉੱਤੇ ਲਾ ਰਹੀਆਂ ਸੀ। ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਜਿੱਥੇ ਕੋਈ ਤਾਂ ਕਾਗਜ਼ ਲੈ ਕੇ ਭੱਜ ਗਿਆ ਜਿਨ੍ਹਾਂ ਦੇ ਉੱਤੇ ਮੋਹਰਾਂ ਲਾਈਆਂ ਜਾਣੀਆਂ ਸੀ ਅਤੇ ਕਈ ਥਾਵਾਂ ਦੇ ਉੱਤੇ ਹਿੰਸਕ ਘਟਨਾਵਾਂ ਵੀ ਵਾਪਰੀਆਂ ਨੇ। ਤਾਂ ਇਸ ਤਰੀਕੇ ਦੇ ਨਾਲ ਚੋਣਾਂ ਹੋਈਆਂ ਤੇ ਕਈ ਥਾਵਾਂ ਦੇ ਉੱਤੇ ਜਿਹੜੇ ਬੈਲਟ ਪੇਪਰ ਸੀ ਉਹਨਾਂ ਦੇ ਉੱਤੇ ਨਾਮ ਗਲਤ ਆ ਗਏ, ਕਿਸੇ ਦਾ ਚੋਣ ਨਿਸ਼ਾਨ ਗਲਤ ਆ ਗਿਆ, ਜਿਸ ਕਰਕੇ ਲੋਕਾਂ ਨੂੰ ਅਤੇ ਉਮੀਦਵਾਰਾਂ ਨੂੰ ਵੀ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ ਤੇ ਕਈ ਥਾਵਾਂ ਤੇ ਚੋਣ ਰੱਦ ਕਰ ਦਿੱਤੀ ਗਈ ਹੈ। ਤਾਂ ਇਸ ਤਰੀਕੇ ਦੇ ਮਾਹੌਲ ਦੇ ਵਿੱਚ ਵੋਟਾਂ ਪਈਆਂ ਨੇ ਅਤੇ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਕੰਮਾਂ ਦੇ ਆਧਾਰ ਤੇ ਲੋਕਾਂ ਤੋਂ ਵੋਟਾਂ ਮੰਗਣ ਦਾ ਦਾਅਵਾ ਕਰਦੇ ਨੇ ਤੇ ਦੂਜੇ ਪਾਸੇ ਵਿਰੋਧੀ ਪਾਰਟੀਆਂ ਧੱਕੇਸ਼ਾਹੀ ਤੇ ਜ਼ਬਰ ਦੇ ਨਾਲ ਇਹਨਾਂ ਚੋਣਾਂ ਦੇ ਵਿੱਚ ਜਿੱਤਣ ਦੇ ਇਲਜ਼ਾਮ ਆ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਉੱਤੇ ਲਗਾਤਾਰ ਲਾਉਂਦੇ ਆ ਰਹੇ ਨੇ। ਤਾਂ ਹੁਣ ਇਹਨਾਂ ਚੋਣਾਂ ਦੇ ਵਿੱਚ ਵੋਟਾਂ ਪੈਣ ਦਾ ਕੰਮ ਤਾਂ ਮੁਕੰਮਲ ਹੋ ਗਿਆ ਤੇ ਹੁਣ ਇਹਨਾਂ ਦਾ ਨਤੀਜਾ ਜਿਹੜਾ 17 ਦਸੰਬਰ ਨੂੰ ਆਵੇਗਾ। 347 ਜ਼ਿਲ੍ਹਾ ਪ੍ਰੀਸ਼ਦ ਦੀਆਂ ਇਹਨਾਂ ਵੋਟਾਂ ਦੇ ਵਿੱਚ ਜਿਹੜੀਆਂ ਸੀਟਾਂ ਸੀ, ਲਗਭਗ 2700 ਤੋਂ ਜ਼ਿਆਦਾ ਜਿਹੜੀਆਂ ਉਹ ਬਲਾਕ ਸੰਮਤੀ ਦੀਆਂ ਸੀਟਾਂ ਸੀ ਜਿਨ੍ਹਾਂ ਦੇ ਲਈ VOTING ਹੋਈ ਹੈ। ਤਾਂ ਆਮ ਆਦਮੀ ਪਾਰਟੀ ਦੀ ਸਰਕਾਰ, ਸਾਰੀਆਂ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਆਪਣੇ ਉਮੀਦਵਾਰ ਖੜੇ ਕਰ ਚੁੱਕੀ ਸੀ। ਜੇ ਅਕਾਲੀ ਦਲ ਤੇ ਕਾਂਗਰਸ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਕਈ ਥਾਵਾਂ ਦੇ ਉੱਤੇ ਆਪਣੇ ਉਮੀਦਵਾਰ ਨਹੀਂ ਖੜੇ ਕੀਤੇ ਗਏ ਜਾਂ ਕਈਆਂ ਦੇ ਕਾਗਜ਼ ਰੱਦ ਹੋ ਗਏ। ਉਸ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਇਹਨਾਂ ਚੋਣਾਂ ਦੇ ਵਿੱਚ ਕਹਿ ਰਹੀ ਹੈ, ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਅਸੀਂ ਸਭ ਨੂੰ ਮੌਕਾ ਦਿੱਤਾ ਹੈ ਚੋਣਾਂ ਲੜਨ ਦਾ। ਦੂਜੀਆਂ ਪਾਰਟੀਆਂ ਵਾਲੇ ਇਲਜ਼ਾਮ ਸਾਡੇ ਤੇ ਲਾ ਰਹੇ ਨੇ ਕਿ ਅਸੀਂ ਚੋਣਾਂ ਦੇ ਵਿੱਚ ਧੱਕੇਸ਼ਾਹੀ ਕਰ ਰਹੇ ਹਾਂ, ਪਰ ਜਿਨ੍ਹਾਂ ਸੀਟਾਂ ਦੇ ਉੱਤੇ ਦੂਜੀਆਂ ਪਾਰਟੀਆਂ ਦੇ ਉਮੀਦਵਾਰ ਖੜੇ ਨੇ ਜਾਂ ਆਜ਼ਾਦ ਉਮੀਦਵਾਰ ਖੜੇ ਨੇ, ਉਹ ਵੀ ਸੀਟਾਂ ਦੇ ਉੱਤੇ ਅਸੀਂ ਕੋਈ ਧੱਕਾ ਨਹੀਂ ਕੀਤਾ। ਜੇ ਅਸੀਂ ਧੱਕੇਸ਼ਾਹੀ ਕੀਤੀ ਹੁੰਦੀ ਤਾਂ ਉਹ ਵੀ ਚੋਣ ਨਾ ਲੜ ਰਹੇ ਹੁੰਦੇ। ਤਾਂ ਇਹਨਾਂ ਚੋਣਾਂ ਦਾ ਨਤੀਜਾ ਹੁਣ 17 ਦਸੰਬਰ ਨੂੰ ਆਉਣਾ ਹੈ। ਉਦੋਂ ਪਤਾ ਲੱਗੇਗਾ ਕਿ ਸਰਕਾਰ ਤੋਂ ਕਿੰਨੇ ਲੋਕ ਖੁਸ਼ ਨੇ ਤੇ ਕਿੰਨੇ ਸਰਕਾਰ ਦੇ ਪੱਖ ਦੇ ਵਿੱਚ VOTING ਕਰਕੇ ਆਪਣੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਮੈਂਬਰ ਚੁਣਦੇ ਆ।
ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਪਹਿਲਾਂ ਦੀ ਗੱਲ ਕਰੀਏ, ਭਾਵੇਂ 2013 ਦੇ ਵਿੱਚ ਜਾਂ 2018 ਦੇ ਵਿੱਚ ਜਦੋਂ ਵੋਟਾਂ ਪਈਆਂ ਸੀ, ਉਦੋਂ ਤਾਂ ਸਰਕਾਰ ਪੱਖੀ ਲਗਭਗ ਜਿਹੜੀਆਂ ਉਹ ਇੱਕ ਪਾਸੜ ਸੀਟਾਂ ਜਿਹੜੀਆਂ ਉਹ ਸਰਕਾਰ ਦੀ ਧਿਰ ਹੀ ਜਿੱਤਦੀ ਰਹੀ ਹੈ। ਤਾਂ ਇਹਨਾਂ ਚੋਣਾਂ ਦੇ ਵਿੱਚ ਕੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਡੇ ਪੱਧਰ ਦੇ ਉੱਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਨੂੰ ਜਿੱਤ ਸਕਣਗੇ, ਇਹ ਵੀ ਇੱਕ ਸਵਾਲ ਹੈ, ਕਿਉਂਕਿ ਵਿਰੋਧੀ ਪਾਰਟੀਆਂ ਲਗਾਤਾਰ ਕਹਿ ਰਹੀਆਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕ ਨਾ ਖੁਸ਼ ਨੇ। ਜੇਕਰ ਨਾ ਖੁਸ਼ ਨੇ ਜਾਂ ਫਿਰ ਅਜੇ ਧੱਕੇਸ਼ਾਹੀ ਨਹੀਂ ਸਰਕਾਰ ਕਰਦੀ, ਕਿ ਇਹਨਾਂ ਚੋਣਾਂ ਦੇ ਵਿੱਚ ਉਸ ਚੀਜ਼ ਦਾ ਪ੍ਰਭਾਵ ਦਿਖੇਗਾ ਨਤੀਜਿਆਂ ਦੇ ਵਿੱਚ? ਇਹ ਗੱਲ ਦਿਲਚਸਪ ਹੋਏਗੀ, ਦੇਖਣ ਵਾਲੀ ਹੋਏਗੀ। ਤਾਂ ਇਹਨਾਂ ਚੋਣਾਂ ਦੇ ਨਤੀਜੇ ਬਹੁਤ ਕੁਝ ਪਿੰਡਾਂ ਦੀ ਸਿਆਸਤ ਨੂੰ ਦਰਸਾਉਣਗੇ ਕਿ ਕਿਸ ਤਰੀਕੇ ਦੇ ਨਾਲ ਪਿੰਡਾਂ ਦੇ ਲੋਕ ਸੋਚਦੇ ਹੈ, ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੁੰਦੇ ਹੋਏ ਉਹ ਲੋਕ ਸਰਕਾਰ ਨੂੰ ਜਿਤਾਉਂਦੇ ਆ ਜਾਂ ਉਹਨਾਂ ਦੇ ਵਿਰੋਧ ਦੇ ਵਿੱਚ ਫਤਵਾ ਦਿੰਦੇ ਆ। ਤਾਂ ਇਹਨਾਂ ਚੋਣਾਂ ਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਸਾਹਮਣੇ ਆਉਣਗੀਆਂ, ਪਰ ਇਲਜ਼ਾਮ ਵਿਰੋਧੀ ਪਾਰਟੀਆਂ ਲਗਾਤਾਰ ਲਾ ਰਹੀਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਧੱਕੇਸ਼ਾਹੀ ਕਰਨ ਦੇ। ਤਾਂ ਇਹਨਾਂ ਚੋਣ ਨਤੀਜਿਆਂ ਦੇ ਵਿੱਚ ਹੁਣ ਕੀ ਕੁਝ ਸਾਹਮਣੇ ਆਉਂਦਾ, ਇਹ 17 ਦਸੰਬਰ ਨੂੰ ਪਤਾ ਲੱਗੇਗਾ। ਜੇ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੇ ਮਸਲਿਆਂ ਨੂੰ ਲੈ ਕੇ ਸਰਕਾਰ ਦੇ ਉੱਤੇ ਵਿਰੋਧੀ ਪਾਰਟੀਆਂ ਲਗਾਤਾਰ ਹਮਲਾ ਕਰ ਰਹੀਆਂ ਨੇ। ਜੇ ਗੱਲ ਕੀਤੀ ਜਾਵੇ ਮੁੱਖ ਮੰਤਰੀ ਭਗਵੰਤ ਮਾਨ ਦੀ, ਉਹ ਦਾਅਵੇ ਕਰਦੇ ਨੇ ਵੱਡੇ ਵਿਕਾਸ ਦੇ, ਵੱਡੇ ਕੰਮਾਂ ਦੇ, ਪਰ ਵਿਰੋਧੀ ਪਾਰਟੀਆਂ ਹਰ ਸਮੇਂ ਉਹਨਾਂ ਨੂੰ ਘੇਰਦੀਆਂ ਨੇ ਕਿ ਮੁੱਖ ਮੰਤਰੀ ਮਸ਼ਹੂਰੀਆਂ ਜ਼ਿਆਦਾ ਕਰਦੇ ਨੇ, ਸਰਕਾਰੀ ਜਾਇਦਾਦਾਂ ਨੂੰ ਲਗਾਤਾਰ ਵੇਚ ਰਹੇ ਨੇ ਅਤੇ ਲਗਭਗ ਕਰੋੜਾਂ ਰੁਪਏ ਆ ਜਿਹੜੇ ਉਹ ਹੋਰਡਿੰਗਸ ਦੇ ਉੱਤੇ, ਪੋਸਟਰਾਂ ਦੇ ਉੱਤੇ ਖਰਚ ਕਰ ਰਹੇ ਨੇ। ਤਾਂ ਇਹਨਾਂ ਚੀਜ਼ਾਂ ਦਾ ਕਿੰਨਾ ਅਸਰ ਲੋਕਾਂ ਦੇ ਉੱਤੇ ਹੋਏਗਾ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿੰਨਾ ਇਸ ਦਾ ਖਮਿਆਜਾ ਭੁਗਤਣਾ ਪਵੇਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਸਭ ਕੁਝ ਸਮੇਂ ਨਾਲ ਸਪਸ਼ਟ ਹੁੰਦਾ ਰਹੇਗਾ। ਸੋ ਇਹ ਸੀ ਅੱਜ ਦੀ ਅਪਡੇਟ। ਬਾਕੀ ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ।